ਤੇ ਕਿਹੜੇ ਮੂੰਹ ਨਾਲ ਹਰਮੀਤ ਨਾਲ ਸਟੇਜ ਤੇ Bhagwant Mann ਚੜ ਜਾਂਦਾ ਹੈ, ਜਿਹੜੇ ਹਰਮੀਤ ਬਾਰੇ ਕਹਿੰਦਾ ਹੁੰਦਾ ਸੀ ਕਿ ਨਸ਼ੇ ਦਾ ਸਭ ਤੋਂ ਵੱਡਾ ਸੌਦਾਗਰ ਤਾਂ ਹਰਮੀਤ ਹੈ ਤਰਨਤਾਰਨ ਦੇ ਵਿੱਚ।
ਪੰਥਕ ਮੁਕਾਬਲੇ ਦੇ ਵਿੱਚ ਫਿਰ ਸਾਹਮਣੇ ਵੀ ਸੁਧੀਰ ਸੂਰੀਕਾਂਡ ਵਾਲੇ ਸੰਦੀਪ ਸਨੀ ਦਾ ਭਰਾ ਮਨਦੀਪ ਸਿੰਘ।
ਪੂਰੀ ਪੰਥ ਨੂੰ ਪਤਾ ਕਿ ਵਿਰਾਸਤ ਉਸ ਕੋਲ ਹੀ ਹੁੰਦੀ ਹੈ ਕਿ ਜਿਸ ਦੀ ਪੁਰਾਣੀ ਹਿਸਟਰੀ ਹੋਵੇ। ਜਿਸ ਆਸਾਂ ਨਾਲ ਲੋਕਾਂ ਨੇ ਬਾਨਵੇਂ ਦਿੱਤੇ ਸੀ, ਮੁੱਖ ਮੰਤਰੀ ਬਣਾਇਆ ਸੀ, ਉਹ ਤਾਂ ਸਾਰੇ ਦਿੱਲੀ ਮੂਹਰੇ ਗੋਡੇ ਟੇਕ ਤੇ ਤੇ ਅੱਜ ਸਾਡੇ ਤੇ ਰਾਜ ਉਹ ਕਰਪਟ ਲੋਕ ਕਰ ਰਹੇ ਹੈ ਜਿਹੜੇ ਸੁਪਰੀਮ ਕੋਰਟਾਂ ਤੋਂ ਜ਼ਮਾਨਤਾਂ ਚ ਆਏ ਹੈ। ਬਾਹਰੋਂ ਕੋਈ ਆ ਕੇ ਚਲਾਵੇ ਸਾਡੇ ਸੂਬੇ ਨੂੰ, ਇਹ ਤਾਂ ਲੋਕ ਬਰਦਾਸ਼ਤ ਹੀ ਨਹੀਂ ਕਰਦੇ। ਕਿ ਜਦੋਂ ਰਾਜੇ ਵੜਿੰਗ ਨੂੰ ਇਹ ਧਮਕੀ ਆਉਂਦੀ ਹੈ ਕਿ ਖੋਲਾਂ ਵਾਡੀਆਂ ਵਾਲਾ ਕੇਸ, ਜਦੋਂ ਸੁੱਖੀ ਰੰਧਾਵੇ ਨੂੰ ਕਹਿੰਦੇ ਹੈ ਕਿ ਆਬਰੂ ਖਿਲਾਣੇ ਵਾਲੀਆਂ ਫਾਈਲਾਂ ਖੋਲੀਏ, ਤੇ ਮੈਂ ਉਹ ਭਰਾ ਨੂੰ ਵੀ ਹੁਣ ਇਹਨਾਂ ਨੇ ਚੂੜੀਆਂ ਪਵਾਤੀਆਂ, ਡਿੰਪੀ ਨੂੰ ਵੀ, ਜਿਹੜਾ ਬੜੇ ਅਕਾਲੀ ਦਲ ਚ ਹੁੰਦਾ ਲਲਕਾਰੇ ਮਾਰਦਾ ਸੀ ਕਿ ਮੁੱਖ ਮੰਤਰੀ ਸਾਹਿਬ ਰਾਜੇ ਵੜਿੰਗ ਦੀ ਫਾਈਲ ਮੇਰੇ ਕੋਲੇ ਹੈ। ਤੇ ਇੰਦਰਾ ਗਾਂਧੀ ਦੀ ਹਕੂਮਤ ਨੇ ਟੈਂਕਾਂ ਤੋਪਾਂ ਨਾਲ ਸਾਡੇ ਦਰਬਾਰ ਸਾਹਿਬ ਤੇ ਹਮਲਾ ਕੀਤਾ, ਪਰ ਉਹ ਮਰਜੀਵੜੇ ਸਿੰਘਾਂ ਨੇ, ਉਹ ਧਰਮੀ ਫੌਜੀਆਂ ਨੇ, ਯੋਧਿਆਂ ਨੇ, ਜਿਨ੍ਹਾਂ ਦੀ ਗਿਣਤੀ ਸਤਾਈ ਸੌ ਅਠਾਈ ਸੌ ਤੋਂ ਉੱਪਰ, ਤੇ ਉਹਨਾਂ ਨੇ ਬਗਾਵਤ ਕੀਤੀ, ਸ਼ਹਾਦਤਾਂ ਦੇਣ ਨੂੰ ਚੱਲ ਪਏ। ਇਹ ਹਕੂਮਤ ਨੂੰ ਤਾਂ ਦੱਸੀਏ ਕਿ ਜੋ ਕਰ ਰਹੀ ਹੈ ਤੂੰ ਗਲਤ ਕਰ ਰਹੀ ਹੈ, ਅਤਿਆਚਾਰ ਕਰ ਰਹੀ ਹੈ। ਸੋ ਇਸ ਕਰਕੇ ਬੀਬੀ ਸੁਖਵਿੰਦਰ ਕੌਰ ਦੇ ਪਤੀ ਉਹ ਨੇ। ਕੱਲ ਮੈਂ ਗਿਆ ਝਵਾਲ ਪਿੰਡ ਦੇ ਵਿੱਚ, ਜਿੱਥੇ ਇੱਕ ਬਜ਼ੁਰਗ ਬੀਬੀ, ਮੈਂ ਸੌ ਅੱਸੀ ਸਾਲ ਦੀ, ਜਿਹੜੀ ਵਾਕਰ ਤੇ ਤੁਰ ਰਹੀ ਸੀ, ਉਹ ਆਈ, ਕਹਿੰਦੀ ਮੈਂ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਮੇਰੇ ਪੁੱਤਰ ਨੂੰ ਸਰੋਪਾ ਦੇਣਾ, ਹੱਥ ਸਰੋਪਾ। ਕਿਉਂ? ਕਹਿੰਦੀ ਉਹ ਕਹਿੰਦੀ ਧਰਮੀ ਫੌਜੀ ਨੂੰ ਨਵਾਜਿਆ। ਜਦੋਂ ਕਿਸੇ ਪਿੰਡ ਦੇ ਕਿਸੇ ਇਨਸਾਨ ਨੂੰ ਲੋੜ ਪੈਂਦੀ ਹੈ ਤਾਂ ਉਹ ਹੈਲਪ ਵਾਸਤੇ, ਸਹਾਇਤ ਸੇਵਾ ਸਹਾਇਤਾ ਵਾਸਤੇ ਅਕਾਲੀ ਵਰਕਰ ਕੋਲੇ ਜਾਂਦਾ, ਲੀਡਰ ਕੋਲੇ ਜਾਂਦਾ, ਚਾਹੇ ਕਚਹਿਰੀ 'ਚ ਜਾਣਾ, ਥਾਣੇ 'ਚ ਜਾਣਾ, ਹਸਪਤਾਲ 'ਚ ਜਾਣਾ ਜਾਂ ਕੋਈ ਰੌਲਾ। ਕਿਉਂ? ਕਿਉਂਕਿ ਅਕਾਲੀ ਦਲ ਦੇ ਲੀਡਰ ਜ਼ਿੰਮੇਵਾਰ ਹੈ, ਲਿਆਕਤਵੰਦ ਹੈ, ਕਰੈਕਟਰ ਵਾਲੇ ਹੈ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Riyasat News ਤੇ ਮੈਂ ਜਸ ਖਹਿਰਾ। ਲਗਾਤਾਰ ਤੁਹਾਨੂੰ ਤਸਵੀਰਾਂ ਜਿਹੜੀਆਂ ਉਹ ਹੁਣ ਹਾਲ ਜਿਮਨੀ ਚੋਣ ਤਰਨਤਾਰਨ ਦੇ ਦਿਖਾ ਰਹੇ ਹਾਂ, ਕਿਹੜੀ ਪਾਰਟੀ ਦੇ ਵੱਲੋਂ ਕਿੰਨਾ ਜ਼ੋਰ ਲਾਇਆ ਜਾ ਰਿਹਾ, ਕਿੰਨੀ ਕੰਪੇਨ ਕੀਤੀ ਜਾ ਰਹੀ ਆ ਤੇ ਕਿਸ ਦੇ ਹੱਕ ਦੇ ਵਿੱਚ ਲੋਕਾਂ ਦੇ ਵੱਲੋਂ ਆਹਦਾ ਨਾਅਰਾ ਮਾਰਿਆ ਜਾ ਰਿਹਾ। ਸਾਰੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸਾਡੇ ਨਾਲ ਸ਼੍ਰੋਮਣੀ ਅਕਾਲੀ ਦਲ ਤੋਂ ਐਸਜੀਪੀਸੀ ਮੈਂਬਰ ਗੁਰਪ੍ਰੀਤ ਸਿੰਘ ਝੱਬਰ ਜੀ ਮੌਜੂਦ ਨੇ। ਝੱਬਰ ਸਾਹਿਬ, ਕਿੱਦਾਂ ਦੇ ਚੋਣ ਜਿਹੜੇ ਮੁੱਦੇ ਨੇ ਅੱਜ ਤਰਨਤਾਰਨ ਦੇ ਵਿੱਚ ਚੱਲ ਰਹੇ ਨੇ?
ਮੈਂ ਸਮਝਦਾ ਖਹਿਰਾ ਸਾਹਿਬ, ਮੁੱਦੇ ਹਰ ਇੱਕ ਇਲੈਕਸ਼ਨ ਦੇ ਵਿੱਚ ਵੱਖਰੋ ਵੱਖਰੇ ਹੁੰਦੇ ਆ। ਜਿਮਣੀ ਚੋਣਾਂ ਪਹਿਲਾਂ ਆਈਆਂ, ਭਵਿੱਖ 'ਚ ਵੀ ਆਉਣਗੀਆਂ, ਜਾਂਦੀਆਂ ਰਹਿਣਗੀਆਂ, ਪਰ ਇਹ ਚੋਣ ਹੈ ਜਿਹੜੀ ਇਹ ਨਿਵੇਕਲੀ ਹੈ।
ਜੀ
ਇਹ ਤਰਨਤਾਰਨ ਦੀ ਜਿਮਣੀ ਚੋਣ ਵੱਖਰੀ ਹੈ, ਕਿਉਂਕਿ ਇੱਥੇ ਮੈਂ ਸਮਝਦਾ ਪੰਥ ਦੀ ਜਮਾਤ ਸ਼੍ਰੋਮਣੀ ਅਕਾਲੀ ਦਲ ਨੇ ਜਿਸ ਪਰਿਵਾਰ ਨੂੰ ਬੀਬੀ ਸੁਖਵਿੰਦਰ ਕੌਰ ਰੰਧਾਵਾ ਨੂੰ ਨਵਾਜਿਆ, ਤੇ ਉਹਨਾਂ ਦਾ ਬਹੁਤ ਵੱਡੀ ਹਿਸਟਰੀ ਹੈ।
ਜੀ
ਤੇ ਮੈਂ ਸਮਝਦਾ ਕੌਮ, ਪੰਥ ਦੇ ਪ੍ਰਤੀ ਜੋ ਸਾਡਾ ਪਿਛੋਕੜ ਇਤਿਹਾਸ ਇਹਨਾਂ ਦੇ ਪਤੀ ਨੇ ਦੁਹਰਾਇਆ ਗਾ। ਅਸੀਂ ਸੁਣਦੇ ਹੁੰਦੇ ਸੀ ਕਿ ਚਮਕੌਰ ਦੀ ਗੜ੍ਹੀ ਦੇ ਵਿੱਚ ਸਵਾ ਸਵਾ ਲੱਖ ਨਾਲ ਸਾਡੇ ਸਿੰਘ ਲੜੇ, ਤੇ ਐਂ ਜਦੋਂ ਕਾਂਗਰਸ ਹਕੂਮਤ, ਇੰਦਰਾ ਗਾਂਧੀ ਦੀ ਹਕੂਮਤ ਨੇ ਟੈਂਕਾਂ ਤੋਪਾਂ ਨਾਲ ਸਾਡੇ ਦਰਬਾਰ ਸਾਹਿਬ ਤੇ ਹਮਲਾ ਕੀਤਾ, ਤਾਂ ਮੈਂ ਸਮਝਦਾ ਚਾਹੇ ਪਤਾ ਸੀ ਕਿ ਜਿਸ ਫੌਜ ਦੇ ਵਿੱਚ ਅਸੀਂ ਜੌਬ ਕਰ ਰਹੇ ਹਾਂ, ਸੇਵਾ ਕਰ ਰਹੇ ਹਾਂ, ਇਹਦੀ ਤਾਕਤ ਬਹੁਤ ਵੱਡੀ ਹੈ, ਇਹਦੀ ਗਿਣਤੀ ਬਹੁਤ ਹੈ, ਲੱਖਾਂ 'ਚ ਹੈ। ਇਹ ਫੌਜ ਦੂਜੇ ਦੇਸ਼ਾਂ ਨੂੰ ਲੜਨ ਵਾਸਤੇ ਹੈ, ਇਹਦੇ ਕੋਲੇ ਆਧੁਨਿਕ ਹਥਿਆਰ ਨੇ ਬਹੁਤ ਵੱਡੇ, ਪਰ ਉਹ ਮਰਜੀਵੜੇ ਸਿੰਘਾਂ ਨੇ, ਉਹ ਧਰਮੀ ਫੌਜੀਆਂ ਨੇ, ਯੋਧਿਆਂ ਨੇ, ਜਿਨ੍ਹਾਂ ਦੀ ਗਿਣਤੀ ਸਤਾਈ ਸੌ ਅਠਾਈ ਸੌ ਤੋਂ ਉੱਪਰ, ਤੇ ਉਹਨਾਂ ਨੇ ਬਗਾਵਤ ਕੀਤੀ, ਸ਼ਹਾਦਤਾਂ ਦੇਣ ਨੂੰ ਚੱਲ ਪਏ। ਪਤਾ ਸੀ ਕਿ ਫੌਜ ਦੀ ਨਫਰੀ ਲੱਖਾਂ 'ਚ ਹੈ, ਪਰ ਉਹ ਕਹਿੰਦੇ ਨਹੀਂ, ਅਸੀਂ ਸ਼ਹੀਦ ਤਾਂ ਹੋ ਸਕਦੇ ਹਾਂ, ਇਹ ਹਕੂਮਤ ਨੂੰ ਤਾਂ ਦੱਸੀਏ ਕਿ ਜੋ ਕਰ ਰਹੀ ਹੈ ਤੂੰ ਗਲਤ ਕਰ ਰਹੀ ਹੈ, ਅਤਿਆਚਾਰ ਕਰ ਰਹੀ ਹੈ। ਤਾਂ ਉਹ ਸਾਡੇ ਧਰਮੀ ਫੌਜੀਆਂ ਨੇ ਜਦੋਂ ਬਗਾਵਤ ਕੀਤੀ, ਤਾਂ ਮੈਂ ਸਮਝਦਾ ਜਿਹੜਾ ਆਪਾਂ ਸੁਣਦੇ ਹਾਂ ਨਾ ਤੇ ਧੌਣ ਉੱਚੀ ਕਰਕੇ ਜਿਉਣਾ ਜਾਣਦੇ ਗੱਭਰੂ ਪੰਜਾਬ ਦੇ, ਉਹ ਐਵੇਂ ਨਹੀਂ ਹੈਗੀ ਗੱਲ। ਉਹਦੇ ਪਿੱਛੇ ਇਹੋ ਜਿਹੇ ਮਰਜੀਵੜੇ ਯੋਧਿਆਂ ਦੀਆਂ ਕੁਰਬਾਨੀਆਂ ਨੇ, ਕਿਉਂਕਿ ਫੇਰ ਨਹੀਂ ਜਿਸ ਤਰ੍ਹਾਂ ਛੱਤੀ ਹੋਰ ਗੁਰਦੁਆਰਿਆਂ ਤੇ ਤੋਪ ਬੀੜੇ ਸੀ, ਫੌਜ ਚਾੜੀ ਸੀ, ਕੱਲਾ ਇਹਨਾਂ ਨੇ ਇਹ ਨਹੀਂ ਸੀ ਕੱਲਾ ਅਕਾਲ ਤਖਤ ਸਾਹਿਬ ਦਰਬਾਰ ਸਾਹਿਬ ਤੇ, ਐਂ ਤਖਤ ਸ੍ਰੀ ਦਮਦਮਾ ਸਾਹਿਬ, ਐਂ ਤਖਤ ਸ੍ਰੀ ਕੇਸਗੜ੍ਹ ਸਾਹਿਬ, ਹੋਰ ਛੱਤੀ ਗੁਰਦੁਆਰਿਆਂ ਤੇ। ਤੇ ਪਰ ਜਦੋਂ ਇਹ ਮਰਜੀਵੜਿਆਂ ਨੇ ਬਗਾਵਤ ਕਰਕੇ ਉਹ ਫੌਜ ਨਾਲ ਲੜਾਈ ਲੜੀ, ਬਹੁਤ ਸ਼ਹੀਦ ਹੋਏ, ਬਹੁਤ ਤੇ ਟੌਰਚਰ ਹੋਇਆ, ਤਸ਼ੱਦਦ ਹੋਇਆ, ਜਿਹਨਾਂ ਨੂੰ ਗ੍ਰਿਫਤਾਰ ਕਰ ਲਿਆ। ਪਰ ਦਿੱਲੀ ਤਖਤ ਜਿਹੜਾ ਇਹ ਕਹਿੰਦਾ ਸੀ ਵੀ ਖਵਣੀ ਅਸੀਂ ਵੀ ਥੋੜੇ ਟਾਈਮ 'ਚ ਹੀ ਸਿੱਖਾਂ ਦਾ ਧਰਮ ਨਸ਼ਟ ਕਰ ਦਿਆਂਗੇ, ਖਤਮ ਕਰ ਦਿਆਂਗੇ, ਢਹਿ ਢੇਰੀ ਕਰ ਦਿਆਂਗੇ, ਉਹਨੂੰ ਮਲਬਾ ਬਣਾ ਦਿਆਂਗੇ, ਤਾਂ ਇਹ ਸਾਡੇ ਮਰਜੀਵੜਿਆਂ ਨੇ ਬਗਾਵਤ ਕਰਕੇ ਉਹ ਹਕੂਮਤ ਨੂੰ ਬਾਪ ਮੂੰਹ ਦੀ ਖਾਣੀ ਪਈ, ਭਾਜੜਾਂ ਪਈਆਂ ਤੇ ਖਹਿੜਾ ਛੁਡਾਉਣਾ ਪਿਆ। ਸੋ ਇਸ ਕਰਕੇ ਬੀਬੀ ਸੁਖਵਿੰਦਰ ਕੌਰ ਦੇ ਪਤੀ ਉਹ ਨੇ ਤੇ ਇਹ ਬੀਬੀ ਨੇ, ਉਹਦੀਆਂ ਬੱਚੀਆਂ ਨੇ। ਕਿਸ ਤਰ੍ਹਾਂ ਤੁਸੀਂ ਵੇਖਿਆ ਕਿ ਚਾਲੀ ਸਾਲ ਹੋ ਗਏ, ਚਾਲੀ ਸਾਲ ਦਾ ਵਕਫਾ ਕੌਮ ਵਾਸਤੇ, ਹਮੇਸ਼ਾ ਧਰਮ ਵਾਸਤੇ ਜੋ ਕੁਰਬਾਨੀ ਕੀਤੀ ਸੀ, ਤੇ ਅੱਜ ਪੰਥ ਦੀ ਜਮਾਤ ਸ਼੍ਰੋਮਣੀ ਅਕਾਲੀ ਦਲ ਨੇ ਉਹਨਾਂ ਨੂੰ ਮਾਣ ਦਿੱਤਾ, ਸਨਮਾਨ ਦਿੱਤਾ। ਤਾਂਹੀਓ ਤਰਨ ਤਾਰਨ ਦੇ ਸੰਘਰਸ਼ੀ ਲੋਕ, ਜੁਝਾਰੂ ਲੋਕ, ਜਿੱਥੋਂ ਲਹਿਰਾਂ ਪੈਦਾ ਹੁੰਦੀਆਂ ਨੇ, ਅਕਾਲੀ ਦਲ ਦਾ ਪਹਿਲਾ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਦਾ, ਕੱਲ੍ਹ ਮੈਂ ਗਿਆ ਝਵਾਲ ਪਿੰਡ ਦੇ ਵਿੱਚ, ਜਿੱਥੇ ਇੱਕ ਬਜ਼ੁਰਗ ਬੀਬੀ, ਮੈਂ ਸੌ ਅੱਸੀ ਸਾਲ ਦੀ, ਜਿਹੜੀ ਬਾਕਰ ਤੇ ਤੁਰ ਰਹੀ ਸੀ, ਉਹ ਆਈ, ਕਹਿੰਦੀ ਮੈਂ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਮੇਰੇ ਪੁੱਤਰ ਨੂੰ ਸਰੋਪਾ ਦੇਣਾ, ਹੱਥ ਸਰੋਪਾ। ਕਿਉਂ? ਕਹਿੰਦੀ ਉਹ ਕਹਿੰਦੀ ਧਰਮੀ ਫੌਜੀ ਨੂੰ ਨਵਾਜਿਆ ਉਸ ਪ੍ਰਧਾਨ ਨੇ। ਇਸੇ ਕਰਕੇ ਸੋ ਪੂਰੇ ਲੋਕ ਵੇਖ ਰਹੇ ਆ। ਪਰ ਦੂਜੇ ਪਾਸੇ ਵੀ ਜੋ ਕੁੱਤੀ ਚੋਰਾਂ ਨਾਲ ਮਿਲੀ ਹੋਈ ਹੈ, ਜੋ ਪੰਜਾਬ ਸਰਕਾਰ ਦੀਆਂ ਨਲਾਇਕੀਆਂ ਤਾਂ ਆਪਾਂ ਵੇਖ ਹੀ ਰਹੇ ਹਾਂ, ਕਿ ਉਸ ਤਾਂ ਸਾਰੇ ਸਾਨੂੰ, ਸਾਡੀ ਅਣਖ ਨੂੰ, ਸਾਡੀ ਗੈਰਤ ਨੂੰ, ਜਿਸ ਆਸਾਂ ਨਾਲ ਲੋਕਾਂ ਨੇ ਬਾਨਵੇਂ ਦਿੱਤੇ ਸੀ, ਮੁੱਖ ਮੰਤਰੀ ਬਣਾਇਆ ਸੀ, ਉਹ ਤਾਂ ਸਾਰੇ ਦਿੱਲੀ ਮੂਹਰੇ ਗੋਡੇ ਟੇਕ ਤੇ ਤੇ ਅੱਜ ਸਾਡੇ ਤੇ ਰਾਜ ਉਹ ਕਰਪਟ ਲੋਕ ਕਰ ਰਹੇ ਹੈ ਜਿਹੜੇ ਸੁਪਰੀਮ ਕੋਰਟਾਂ ਤੋਂ ਜ਼ਮਾਨਤਾਂ ਚ ਆਏ ਹੈ, ਜਿਨ੍ਹਾਂ ਦਾ ਕੋਈ ਕਰੈਕਟਰ ਨਹੀਂ, ਕਿਰਦਾਰ ਨਹੀਂ, ਕਰਪਟ ਹੈ। ਤੇ ਦੂਜਾ ਸਾਡੇ ਤਾਂ ਇਹ ਕਿਤੇ ਬਾਹਰੋਂ ਕੋਈ ਆ ਕੇ ਚਲਾਵੇ ਸਾਡੇ ਸੂਬੇ ਨੂੰ, ਇਹ ਤਾਂ ਲੋਕ ਬਰਦਾਸ਼ਤ ਹੀ ਨਹੀਂ ਕਰਦੇ। ਪਰ ਅਫਸੋਸ, ਪਰ ਦੂਜੇ ਪਾਸੇ ਕਾਂਗਰਸ ਉਹ ਘੁੱਟਨੇ ਟੇਕੀ ਬੈਠੀ ਹੈ। ਉਹਦੀਆਂ ਆਪਦੀਆਂ ਨਲਾਇਕਾਂ, ਜਦੋਂ Rajja Warring ਨੂੰ ਇਹ ਧਮਕੀ ਆਉਂਦੀ ਹੈ ਕਿ ਖੋਲਾਂ ਬਾਡੀਆਂ ਵਾਲਾ ਕੇਸ, ਤਾਂ ਉਹ ਚੁੱਪ ਕਰ ਜਾਂਦਾ। ਜਦੋਂ ਸੁੱਖੀ ਰੰਧਾਵੇ ਨੂੰ ਕਹਿੰਦੇ ਹੈ ਕਿ ਆਬਰੂ ਖਿਲਾਣੇ ਵਾਲੀਆਂ ਫਾਈਲਾਂ ਖੋਲੀਏ, ਤਾਂ ਚੁੱਪ ਕਰ ਜਾਂਦਾ। ਜਦੋਂ ਸੋਨੇ ਦੇ ਬਿਸਕੁਟਾਂ ਦੀ ਗੱਲ ਹੁੰਦੀ ਹੈ ਤਾਂ ਚੁੱਪ ਹੋ ਜਾਂਦੀ ਹੈ। ਤੇ ਕੌਣ ਲੜਦਾ ਪੰਜਾਬ ਵਾਸਤੇ? ਸ਼੍ਰੋਮਣੀ ਅਕਾਲੀ ਦਲ। ਲੋਕ ਸਮਝੀ ਬੈਠੇ ਹੈ। ਵੱਡੀ ਗੱਲ ਤਾਂ ਧਰਮੀ ਫੌਜੀ ਹੈ, ਮੈਂ ਦੱਸਤੀ ਗੱਲ ਤੁਹਾਨੂੰ। ਤੇ ਦੂਜਾ ਕਿ ਦਸ ਸਾਲ ਤੋਂ ਜੋ ਪੰਥ ਦੀ ਜਮਾਤ ਸ਼੍ਰੋਮਣੀ ਅਕਾਲੀ ਦਲ ਪ੍ਰਤੀ ਨੈਰੇਟਿਵ ਸਿਰਜਣ ਦੀ ਕੋਸ਼ਿਸ਼ ਕੀਤੀ ਸੀ, ਦਿੱਲੀ ਦੀਆਂ ਸਾਰੀਆਂ ਪਾਰਟੀਆਂ, ਕਾਂਗਰਸ, BJP, ਆਮ ਆਦਮੀ, ਸਭ ਰਲ ਕੇ ਕਿ ਅਕਾਲੀ ਦਲ ਨੂੰ ਅਸੀਂ ਕਮਜ਼ੋਰ ਕਰੀਏ, ਤੇ ਲੋਕ ਸਮਝ ਗਏ ਕਿ ਜੇ ਅਸੀਂ ਗੱਲਾਂ 'ਚ ਆ ਕੇ, ਜਿਨ੍ਹਾਂ ਮਗਰ ਲੱਗ ਕੇ ਅਸੀਂ ਵੋਟ ਕਿਸੇ ਨੂੰ ਹੋਰ ਪਾਈ ਤਾਂ ਸਾਡਾ ਨੁਕਸਾਨ ਹੋਇਆ। ਸਾਡੇ ਡੈਮਾਂ ਦੇ ਅਧਿਕਾਰ ਖੋਹਲੇ, ਸਾਡੀਆਂ ਯੂਨੀਵਰਸਿਟੀਆਂ ਦੇ ਅਧਿਕਾਰ ਖੋਹਲੇ, ਸਾਡੀ ਪਟਨਾ ਸਾਹਿਬ ਕਮੇਟੀ ਖੋਹਲੀ, ਸਾਡੀ ਹਜੂਰ ਸਾਹਿਬ ਕਮੇਟੀ ਖੋਹਲੀ, ਸਾਡੀ ਦਿੱਲੀ ਕਮੇਟੀ ਖੋਹਲੀ, ਸਾਡੀ ਹਰਿਆਣਾ ਕਮੇਟੀ ਤੋੜਤੀ। ਇੱਥੋਂ ਤੱਕ ਮੈਂ ਸਮਝਦਾ ਕਿ ਹੜ੍ਹਾਂ ਦੇ ਵਿੱਚ ਜਿਹੜਾ ਪੰਜਾਬ ਪੂਰੇ ਦੇਸ਼ ਦੇ ਵਿੱਚ ਜਾਂਦਾ, ਦੁਨੀਆ ਨਾਲ ਖੜਦਾ, ਜਦੋਂ ਹੜ੍ਹ ਆਏ ਕੋਈ ਸੂਬਾ ਨਹੀਂ ਆਇਆ। ਨਾ ਇੱਥੇ ਸੱਤਾਧਾਰੀ ਆਮ ਆਦਮੀ ਖੜੀ, ਨਾ ਇੱਥੇ ਕਾਂਗਰਸ ਵਿਰੋਧੀ ਧਿਰ ਖੜੀ, ਨਾ ਇੱਥੇ BJP ਖੜੀ। ਕੌਣ ਖੜੇ? ਪੰਜਾਬ ਦੇ ਲੋਕ, ਜਿਹਦੇ ਵਿੱਚ ਜੋ ਅਕਾਲੀ ਦਲ 'ਚ ਸੇਵਾ ਕਰ ਰਹੇ ਹੈ, ਅਕਾਲੀ ਦਲ 'ਚ ਆਪਣੀਆਂ ਸੇਵਾਵਾਂ ਨਿਭਾ ਰਹੇ ਹੈ। ਕਿਉਂਕਿ ਅਕਾਲੀ ਇੱਕ ਸੋਚ ਹੈ, ਅਕਾਲੀ ਇੱਕ ਲਹਿਰ ਹੈ, ਅਕਾਲੀ ਇੱਕ ਮੂਵਮੈਂਟ ਹੈ। ਉਹ ਮੈਂ ਸਮਝਦਾ ਗੁਰੂ ਨਾਨਕ ਦੇਵ ਮਹਾਰਾਜ ਦੇ ਫਲਸਫੇ ਨੂੰ, ਸਿਧਾਂਤ ਨੂੰ ਲੈ ਅੱਗੇ ਲੈ ਕੇ ਚੱਲ ਰਹੀ ਹੈ। ਸੋ ਇਸ ਕਰਕੇ ਉਹਨਾਂ ਨੇ ਸੇਵਾ ਕੀਤੀ ਤੇ ਲੋਕ ਸਮਝ ਗਏ ਕਿ ਜਦੋਂ ਅਕਾਲੀ ਹੁੰਦੇ ਸੀ ਤਾਂ ਪੰਜਾਬ ਦੇ ਲੋਕਾਂ ਦੇ ਚਿਹਰਿਆਂ ਤੇ ਖੁਸ਼ੀ ਹੁੰਦੀ ਸੀ। ਕਿਉਂ ਖੁਸ਼ੀ ਹੁੰਦੀ ਸੀ? ਕਿ ਉਹਨਾਂ ਨੂੰ ਸਵੇਰੇ ਉੱਠਦਿਆਂ ਨੂੰ ਸੁਨੇਹਾ ਮਿਲਦਾ ਸੀ ਕਿ ਅੱਜ ਫਲਾਨਾ ਹਾਈਵੇ ਬਣ ਰਿਹਾ। ਉਹਨਾਂ ਨੂੰ ਸਵੇਰੇ ਉੱਠਦਿਆਂ ਨੂੰ ਸੁਨੇਹਾ ਮਿਲਦਾ ਸੀ ਕਿ ਅੱਜ ਏਅਰਪੋਰਟ ਖੁੱਲ ਰਿਹਾ ਹੈ। ਸਵੇਰੇ ਉੱਠਦਿਆਂ ਨੂੰ ਸੁਨੇਹਾ ਮਿਲਦਾ ਸੀ ਕਿ ਮੁੱਖ ਮੰਤਰੀ ਤੀਰਥ ਯਾਤਰਾ ਖੁੱਲ ਰਹੀ ਹੈ। ਸਵੇਰੇ ਉੱਠਦਿਆਂ ਨੂੰ ਸੁਨੇਹਾ ਮਿਲਦਾ ਸੀ ਕਿ ਆਟਾ ਦਾਲ ਸਕੀਮ ਚੱਲ ਰਹੀ ਹੈ। ਸਵੇਰੇ ਉੱਠਦਿਆਂ ਨੂੰ ਸੁਨੇਹਾ ਮਿਲਦਾ ਸੀ ਕਿ ਸਾਡੀਆਂ ਬੱਚੀਆਂ ਨੂੰ ਸ਼ਗਨ ਸਕੀਮ ਮਿਲਦੀ ਹੈ। ਨੌਜਵਾਨ ਉੱਠਦੇ ਸੀ ਤਾਂ ਪਤਾ ਲੱਗਦਾ ਸੀ ਕਿ ਪੰਜਾਬ ਸਰਕਾਰ ਨੇ, ਅਕਾਲੀ ਗਵਰਨਮੈਂਟ ਨੇ ਕਬੱਡੀ ਵਰਲਡ ਕੱਪ ਦਾ ਐਲਾਨ ਕਰਤਾ। ਸੋ ਇਸ ਕਰਕੇ ਸਾਂਝ ਕੇਂਦਰ, ਸੁਵਿਧਾ ਕੇਂਦਰ, ਮਤਲਬ ਰੋਜ਼ ਜਦੋਂ ਤੁਹਾਡੇ ਘਰ ਦੀ ਡਿਵੈਲਪਮੈਂਟ ਹੁੰਦੀ ਹੋਵੇ ਨਾ ਖਹਿਰਾ ਸਾਹਿਬ, ਤੁਹਾਡੇ ਘਰ ਦੀ ਕੋਈ ਜੋ ਤਰੱਕੀ ਹੁੰਦੀ ਹੋਵੇ ਤਾਂ ਤੁਹਾਡੇ ਚਿਹਰੇ ਤੇ ਖੁਸ਼ੀ ਐਟੋਮੈਟਿਕਲੀ ਆ ਜਾਣੀ ਹੈ। ਐਂ ਪੰਜਾਬ 'ਚ ਜਦੋਂ ਅਕਾਲੀ ਗਵਰਨਮੈਂਟ ਹੁੰਦੀ ਸੀ ਤੇ ਜੇ ਕਿਤੇ ਕਿਤੇ ਕੋਈ ਆਫਤ ਆਈ ਨਰਮੇ ਦੀ, ਤਾਂ ਜਿਹੜੇ ਚੋਣੀਆਂ ਸੀ ਲੇਬਰ ਵਾਲੇ ਮਜ਼ਦੂਰ, ਤੇ ਉਹਨਾਂ ਨੂੰ ਵੀ ਸਰਕਾਰ ਨੇ ਮੁਆਵਜ਼ਾ ਦਿੱਤਾ, ਕਿਤੇ ਬੀਮਾ ਦਿੱਤਾ, ਕਿਤੇ ਸਾਡੀਆਂ ਬੱਚੀਆਂ ਨੂੰ ਸਾਈਕਲ ਦਿੱਤੇ। ਤੇ ਕਿਤੇ ਮੈਂ ਸਮਝਦਾ ਤੁਸੀਂ ਵੇਖਦੇ ਹੋ ਕਿ ਕਿਸ ਤਰ੍ਹਾਂ ਸਾਡੇ ਜੋ ਸੁਪਰੀਮ ਕੋਰਟ ਵੱਲੋਂ ਵਾਰੰਟ ਆ ਗਏ ਸੀ ਕਿ ਭਾਈ ਬਲਵੰਤ ਸਿੰਘ ਰਾਜੋਆਣਾ ਨੂੰ ਫਾਂਸੀ ਲਾ ਦਿਓ।
ਤੇ ਸਾਡੀ ਪੰਥ ਦੀ ਜਮਾਤ ਅਕਾਲੀ ਦਲ ਕਹਿੰਦੇ ਸਾਡੀ ਸਰਕਾਰ ਚਲੀ ਜਾਵੇ, ਪਰ ਅਸੀਂ ਸਾਡੇ ਸਿੰਘ ਨੂੰ ਅਸੀਂ ਫਾਂਸੀ ਨਹੀਂ ਲਾ ਸਕਦੇ। ਤੇ ਜਦੋਂ ਕਿਸਾਨਾਂ ਤੇ ਕਾਲੇ ਕਾਨੂੰਨ ਥੋਪੇ ਗਏ ਤਾਂ ਕੋਈ ਪਿੰਡ ਦੀ ਸਰਪੰਚੀ ਨਹੀਂ ਛੱਡਦਾ, ਤਾਂ ਅਕਾਲੀ ਦਲ ਦੇ ਨੁਮਾਇੰਦੇ ਬੀਬਾ ਹਰਸਿਮਰਤ ਕੌਰ ਬਾਦਲ ਨੇ ਸੈਂਟਰ ਦੀ ਵਜ਼ੀਰੀ ਛੱਡਤੀ ਕਿ ਮੈਂ ਲੋਕਾਂ ਨਾਲ ਆ, ਪੰਜਾਬ ਨਾਲ ਆ। ਜਦੋਂ ਬੰਦੀ ਸਿੰਘਾਂ ਦੀ ਗੱਲ ਆਈ ਤਾਂ ਅਕਾਲੀ ਦਲ, ਜੇ ਅੱਜ ਆ ਜਿਹੜੇ ਕਹਿੰਦੇ ਆ BJP ਨੇ ਅਸੀਂ ਉੱਤਾ ਕਰ ਲੈਣਾ ਚਾਹੀਦਾ, ਪਰ ਅਕਾਲੀ ਦਲ ਕਹਿੰਦਾ ਨਹੀਂ, ਪਹਿਲਾਂ ਸਾਡੇ ਬੰਦੀ ਸਿੰਘ ਛੱਡੋ। ਸੋ ਇਸ ਕਰਕੇ ਲੋਕਾਂ ਨੂੰ, ਨੌਜਵਾਨਾਂ ਨੂੰ, ਯੂਥ ਨੂੰ ਬਹੁਤ ਪਤਾ ਲੱਗ ਗਿਆ। ਕੋਈ ਸ਼ੱਕ ਨਹੀਂ, ਜਦੋਂ ਇਹ ਵਿਰੋਧੀ ਚਾਰੇ ਇਕੱਠੇ ਹੋ ਗਏ ਤਾਂ ਇੱਕ ਪਾਸੇ ਇਕੱਲਾ ਅਕਾਲੀ ਦਲ ਰਹਿ ਗਿਆ। ਇਹ ਸਾਰੇ ਤਾਂ ਠੀਕ ਹੈ, ਜਦੋਂ ਇੱਕ ਝੂਠ ਨੂੰ ਬਾਰ-ਬਾਰ ਬੋਲੀ ਜਾਵਾਂਗੇ ਨਾ ਤਾਂ ਕਿਤੇ ਨਾ ਕਿਤੇ ਸੱਚ ਲੱਗਣ ਜਾਂ ਲੱਗ ਜਾਂਦਾ। ਆਪਾਂ ਗੱਲ ਨਹੀਂ ਕਰ ਸਕਦੇ, ਇੱਕ ਸਾਧੂ ਦੀ ਘਟਨਾ ਆਉਂਦੀ ਹੈ ਨਾ ਕਿ ਜਦੋਂ ਬੱਕਰੀ ਲਈ ਜਾਂਦਾ ਸੀ, ਕਹਿੰਦੇ ਜੀ ਇਹ ਕੁੱਤਾ ਹੈਗਾ, ਮਤਲਬ ਬਹੁਤ ਕਹਾਣੀਆਂ ਹੈਗੀਆਂ ਨੇ। ਸੋ ਇਸ ਕਰਕੇ ਅਕਾਲੀ ਦਲ ਗੁਰੂ ਨਾਨਕ ਦੇਵ ਮਹਾਰਾਜ ਦੇ ਸਿਧਾਂਤ ਤੇ ਚੱਲਦਾ। ਪਰ ਅਫਸੋਸ, ਮੈਂ ਇੱਕ ਲਾਂਭਾ ਵੀ ਦਿੰਨਾ ਕਿ ਜਿਹੜੀ ਕਾਂਗਰਸ ਨੇ ਪਹਿਲਾਂ ਟੈਂਕ ਤੋਪਾਂ ਨਾਲ ਹਮਲੇ ਕੀਤੇ ਸੀ, ਅੱਜ ਚਾਲੀ ਸਾਲਾਂ ਬਾਅਦ ਉਹ ਕਾਂਗਰਸ, ਉਹ ਇੰਦਰਾ ਦੇ ਪੁੱਤ ਸੁੱਖੀ ਵਰਗੇ, ਰਾਜੇ ਵੜਿੰਗ ਵਰਗੇ, ਜਿਹੜੇ ਕਹਿੰਦੇ ਆ ਇੰਦਰਾ ਸਾਡੀ ਮਾਂ, ਟੀ-ਸ਼ਰਟਾਂ ਪਾਉਂਦੇ ਆ, ਸੁੱਖੀ ਰੰਧਾਵੇ ਵਰਗੇ ਜਿਹੜੇ ਲੱਡੂ ਵੰਡਦੇ ਸੀਗੇ ਜੋ ਅਟੈਕ ਹੋਇਆ, ਤੇ ਅੱਜ ਜਵਾਨ ਰਾਹੀਂ ਸਾਡੇ ਉਹ ਧਰਮੀ ਫੌਜੀ ਪਰਿਵਾਰਾਂ ਤੇ ਅਟੈਕ ਕਰ ਰਹੇ ਹੈ। ਪਰ ਮੈਂ ਉਹ ਲੋਕਾਂ ਨੂੰ ਪੁੱਛਣਾ ਚਾਹੁੰਦਾ ਜਿਹੜੇ ਉਹਨਾਂ ਦੇ ਸਾਹਮਣੇ ਬੈਠੇ ਹੁੰਦੇ ਆ ਵੀ ਤੁਹਾਡੀ ਜ਼ਮੀਰ ਕਦੋਂ ਹਲੂਣਾ ਆਊਗਾ ਤੁਹਾਡੀ ਜ਼ਮੀਰ ਨੂੰ ਕਿ ਸਾਡੇ ਧਰਮੀ ਫੌਜੀ ਬਾਰੇ ਭੱਦੀ ਸ਼ਬਦਾਵਲੀ ਆ ਸੁੱਖੀ ਬੋਲਦਾ, ਭੱਦੀ ਸ਼ਬਦਾਵਲੀ Rajja Warring ਬੋਲਦਾ, ਭੱਦੀ ਸ਼ਬਦਾਵਲੀ ਆ ਸਾਡਾ ਮੁੱਖ ਮੰਤਰੀ Bhagwant Mann ਬੋਲਦਾ, ਤੇ ਉਹ ਲੋਕ ਕਿਉਂ ਨਹੀਂ ਉਹਨਾਂ ਨੂੰ ਹਲੂਣਾ ਮਾਰਦੇ ਵੀ ਖਬਰਦਾਰ ਜੇ ਸਾਡੇ ਧਰਮੀ ਫੌਜੀ ਬਾਰੇ ਬੋਲਿਆ। ਪਰ ਹਾਂ, ਇਹ ਜ਼ਰੂਰ ਹੈ ਕਿ ਜਿਸ ਤਰ੍ਹਾਂ ਪਿੰਡਾਂ ਦੇ ਵਿੱਚ ਰਿਸਪੌਂਸ ਮਿਲ ਰਿਹਾ, ਇਕੱਠ ਵੇਖਿਆ ਜਾ ਰਿਹਾ, ਜਦੋਂ ਬੀਬੀ ਸੁਖਵਿੰਦਰ ਕੌਰ ਰੰਧਾਵਾ ਬੋਲਦੀ ਹੈ, ਜਦੋਂ ਸਾਡੀ ਬੇਟੀ ਕੰਚਨਪ੍ਰੀਤ ਕੌਰ ਬੋਲਦੀ ਹੈ, ਜਦੋਂ ਸਰਦਾਰ ਸੁਖਬੀਰ ਸਿੰਘ ਬਾਦਲ ਬੋਲਦੇ ਹੈ, ਬੀਬਾ ਹਰਸਿਮਰਤ ਕੌਰ ਬਾਦਲ ਬੋਲਦੇ ਹੈ, ਤਾਂ ਜਦੋਂ ਪੰਡਾਲ ਦੇ ਵਿੱਚ ਵੇਖਦਾ ਕੋਈ ਲੋਕ ਪੋਲੀਟੀਕਲ ਲੋਕਾਂ ਦੇ ਜਿਵੇਂ ਭਾਸ਼ਣ ਸੁਣਨ ਆਉਂਦੇ ਆ, ਐ ਨਹੀਂ ਬੈਠੇ ਹੁੰਦੇ, ਸਭ ਦੇ ਅੱਖਾਂ 'ਚ ਅੱਥਰੂ ਹੁੰਦੇ ਆ, ਅੱਖਾਂ 'ਚ ਪਾਣੀ ਹੁੰਦਾ। ਉਹ ਵੇਖਦੇ ਆ ਕਿ ਉਹ ਪਰਿਵਾਰ ਹੈ, ਜਿਵੇਂ ਪਹਿਲਾਂ ਦੱਸ ਕੇ ਹਟਿਆ, ਜਿਨ੍ਹਾਂ ਨੇ ਸਾਡੀ ਪੱਗ ਰੱਖੀ ਹੈ, ਸਾਡੀ ਇੱਜ਼ਤ ਰੱਖੀ ਹੈ। ਸੋ ਇਸ ਕਰਕੇ ਬਹੁਤ ਪਿਆਰ ਸਨਮਾਨ ਮਿਲ ਰਿਹਾ ਗਾ। ਲੋਕ ਇੱਕ ਪਾਸੜ ਹੋਏ ਪਏ ਆ ਤਰਨ ਤਾਰਨ ਦੇ, ਵੱਡੀ ਗਿਣਤੀ ਤੁਸੀਂ ਵੇਖੋ ਚੌਦਾਂ ਤਰੀਕ ਨੂੰ ਰਿਜ਼ਲਟ ਆਊਗਾ। ਤੇ ਜਿਸ ਤਰ੍ਹਾਂ ਅਕਾਲੀ ਦਲ ਨੇ ਵੀ ਇਸ ਕੁਰਬਾਨੀ ਵਾਲੇ ਪਰਿਵਾਰ ਨੂੰ ਅੱਗੇ ਲਾਇਆ ਕਿ ਪੰਥ ਤੇ ਭੀੜ ਪਈ ਹੈ, ਪੰਥ ਤੇ ਇਹ ਦਿੱਲੀ ਦੀਆਂ ਪਾਰਟੀਆਂ ਹਮਲੇ ਕਰਕੇ ਨੈਰੇਟਿਵ ਸਿਰਜ ਕੇ ਕਮਜ਼ੋਰ ਕਰਨ ਦੀਆਂ ਸਾਜ਼ਿਸ਼ਾਂ ਕਰ ਰਹੇ ਨੇ, ਤੇ ਤੁਸੀਂ ਅੱਗੇ ਲੱਗੋ। ਤੇ ਮੈਂ ਸਮਝਦਾ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਕਾਬਲੀਅਤ ਰੰਗ ਲਿਆਊ ਤੇ ਦੂਜੀ ਮਿਹਨਤ। ਬੀਬਾ ਹਰਸਿਮਰਤ ਕੌਰ ਬਾਦਲ ਰੋਜ਼ ਦਸ ਦਸ ਪਿੰਡ ਕੱਢਦੇ ਆ, ਅੱਠ ਅੱਠ, ਸਵੇਰੇ ਦਸ ਵਜੇ ਲੱਗ ਜਾਂਦੇ ਆ, ਰਾਤ ਦੇ ਦਸ ਵਜੇ ਤੱਕ ਬੀਬੀਆਂ ਜੱਫੀਆਂ 'ਚ ਲੈਂਦੀਆਂ, ਬੁੱਕਲਾਂ 'ਚ ਲੈਂਦੀਆਂ, ਭਾਵੁਕ ਹੁੰਦੀਆਂ ਕਿ ਇਸ ਵਾਰ ਪੰਥ ਨੂੰ ਜਿਤਾਵਾਂਗੀਆਂ। ਅਸੀਂ ਸਰਦਾਰ ਸੁਖਬੀਰ ਸਿੰਘ ਬਾਦਲ ਸਵੇਰ ਤੋਂ ਲੈ ਕੇ ਸ਼ਾਮ ਤੱਕ। ਦੂਜਾ ਅਕਾਲੀ ਵਰਕਰਾਂ 'ਚ ਬੜਾ ਜੋਸ਼ ਹੈ।
ਤੇ ਖਾਸ ਕਰ ਧਰਮੀ ਫੌਜੀ ਪਰਿਵਾਰ ਬੜੀ ਵੱਡੀ ਗਿਣਤੀ ਦੇ ਵਿੱਚ ਕੈਂਪੇਨ ਕਰ ਰਹੇ ਹੈ। ਸੋ ਇਸ ਕਰਕੇ ਤੁਸੀਂ ਵੇਖਣਾ ਕਿ ਬਹੁਤ ਵਧੀਆ ਰਿਜ਼ਲਟ ਆਉਣਾ ਹੈ ਚੌਦਾਂ ਤਰੀਕ।
ਜੇ ਗੱਲ ਕਰੀਏ ਕਿ ਸ਼੍ਰੋਮਣੀ ਅਕਾਲੀ ਦਲ ਦੇ ਵੱਡੇ ਆਗੂ ਬਿਕਰਮ ਸਿੰਘ ਮਜੀਠੀਆ, ਉਹਨਾਂ ਦੇ ਉੱਤੇ ਚਿੱਟੇ ਦੇ ਇਲਜ਼ਾਮ ਲੱਗਦੇ ਆ, ਤੇ ਇਹੀ ਜਿਹੜੇ ਹੁਣ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ Harmeet singh sandhu, ਇਹਨਾਂ ਬਾਰੇ Bhagwant Mann ਸਾਹਿਬ ਬੋਲਦੇ ਹੁੰਦੇ ਸੀ ਕਿ ਜੇ ਤਰਨਤਾਰਨ ਹਲਕਾ ਬਚਾਉਣਾ ਤਾਂ ਇਹਨੂੰ ਵੋਟ ਨਾ ਪਾਇਓ, ਹੁਣ ਉਹਨਾਂ ਨੂੰ ਵੀ ਵੋਟ ਪਾਉਣ ਦੇ ਲਈ ਜਿਹੜੀ Bhagwant Mann ਸਾਹਿਬ ਅਪੀਲ ਕਰਦੇ ਨਜ਼ਰ ਆਉਂਦੇ ਆ।
ਇਹੀ ਤਾਂ ਸਾਨੂੰ ਸ਼ਰਮ ਮਹਿਸੂਸ ਆਉਂਦੀ ਹੈ, ਸੰਗ ਮਹਿਸੂਸ ਆਉਂਦੀ ਹੈ ਤੇ ਵੀ ਯਾਰ ਮਾੜੀ ਮੋਟੀ ਤਾਂ ਲਿਆਕਤ ਹਾਂ, ਪਰ ਇਹ ਲੋਕਾਂ ਨੇ ਲੀਡਰਾਂ ਦੀ ਕਿਰਦਾਰ ਕੁਸ਼ੀ ਕਰਕੇ ਚੰਗੇ ਲੀਡਰਾਂ ਦੀ, ਜੋ ਅਕਾਲੀ ਦਲ ਦੇ ਜ਼ਿੰਮੇਵਾਰ, ਜੋ ਆਮ ਪਰਿਵਾਰਾਂ ਚੋਂ, ਜਿਨ੍ਹਾਂ ਨੇ ਸੱਤਰ ਸੱਤਰ ਸਾਲ, ਸਰਦਾਰ ਬਲਵਿੰਦਰ ਸਿੰਘ ਭੂੰਦੜ ਤੁਸੀਂ ਵੇਖਿਆ ਸਾਰੀ ਉਮਰ ਰਾਜ ਭਾਗ ਸੇਵਾ, ਰਾਜ ਸਭਾ ਵੀ ਰਹੇ, ਮੰਤਰੀ ਵੀ ਰਹੇ, ਤੇ ਅੱਜ ਇਕੱਲੇ ਇੱਥੇ ਹੁੰਦੇ ਤੁਸੀਂ ਵੇਖਦੇ ਹੋ। ਮਤਲਬ ਉਹ ਆਮ ਪਰਿਵਾਰ ਨੇ, ਆਮ ਪਰਿਵਾਰ ਚੋਂ, ਤੇ ਜਦੋਂ ਪਾਵਰ ਚ ਆ ਗਏ ਉਦੋਂ ਕੋਈ ਫਰਕ ਨਹੀਂ, ਜਦੋਂ ਪਾਵਰ ਚਲੀ ਗਈ ਉਦੋਂ ਫਰਕ ਨਹੀਂ। ਤੇ ਇਹ ਲੋਕਾਂ ਨੇ ਇੰਨੀ ਭੱਦੀ ਸ਼ਬਦਾਵਲੀ, ਖਾਸ ਕਰ Bhagwant Mann ਨੇ, ਲੀਡਰਾਂ ਦੀ ਕਿਰਦਾਰ ਕੁਸ਼ੀ ਕਰਕੇ ਤੇ ਲੀਡਰ ਬਣੇ ਨੇ। ਤੇ ਮਤਲਬ ਜੋ ਇਹਨਾਂ ਦੀਆਂ ਕਲਪਨਾਵਾਂ ਸੀ ਵੀ ਜੇ ਸੱਤਾ ਚ ਆ ਗਏ ਅਸੀਂ ਨਸ਼ੇ ਵੇਚਾਂਗੇ, ਜੇ ਸੱਤਾ ਚ ਆ ਗਏ ਅਸੀਂ ਰੇਤਾ ਵੇਚਾਂਗੇ, ਜੇ ਸੱਤਾ ਚ ਆ ਗਏ ਅਸੀਂ ਪੰਜਾਬ ਨੂੰ ਲੁੱਟਾਂਗੇ, ਤੇ ਅਸੀਂ ਆਹ ਕਰਾਂਗੇ, ਆਪ ਚ ਭਰਾ ਮਾਰੂ ਜੰਗ ਚਲਾਵਾਂਗੇ, ਲੋਕਾਂ ਦੇ ਵਿੱਚ ਲੜਾਈ ਨਫ਼ਰਤ ਪੈਦਾ ਕਰਾਂਗੇ। ਤੇ ਉਹ ਜਦੋਂ ਆ ਗਏ, ਹੁਣ ਤੁਸੀਂ ਵੇਖ ਹੀ ਰਹੇ ਆ, ਤੇ ਕਿਹੜੇ ਮੂੰਹ ਨਾਲ ਹਰਮੀਤ ਨਾਲ ਸਟੇਜ ਤੇ Bhagwant Mann ਚੜ੍ਹ ਜਾਂਦਾ ਹੈ, ਜਿਹੜੇ ਹਰਮੀਤ ਬਾਰੇ ਕਹਿੰਦਾ ਹੁੰਦਾ ਸੀ ਕਿ ਨਸ਼ੇ ਦਾ ਸਭ ਤੋਂ ਵੱਡਾ ਸੌਦਾਗਰ ਤਾਂ ਹਰਮੀਤ ਹੈ ਤਰਨਤਾਰਨ ਦੇ ਵਿੱਚ, ਇਹ Bhagwant Mann ਕਹਿੰਦਾ ਹੁੰਦਾ ਸੀਗਾ। ਐਂ ਤੁਸੀਂ ਗਿੱਦੜਬਾਹਾ ਤੇ ਵੇਖ ਲਓ, ਜਿਮਣੀ ਚੋਣ ਆਈ ਗਿੱਦੜਬਾਹਾ ਦੀ, ਇਹਨਾਂ ਨੇ ਝਾਤੀ ਮਾਰੀ, ਕਹਿੰਦੇ ਕਿਸੇ ਦੇ ਪੱਲੇ ਕੱਖ ਨਹੀਂ, ਜੇ ਆਮ ਆਦਮੀ ਨੇ ਆਪਦੀ ਇੱਜ਼ਤ ਰੱਖਣੀ ਹੈ ਤਾਂ ਅਕਾਲੀ ਦਲ ਦਾ ਉਮੀਦਵਾਰ ਲਿਆਓ ਤਾਂ ਜਿੱਤ ਜਾਓਗੇ। ਤੇ ਮੈਂ ਉਹ ਭਰਾ ਨੂੰ ਵੀ ਹੁਣ ਇਹਨਾਂ ਨੇ ਚੂੜੀਆਂ ਪਵਾਤੀਆਂ, ਡਿੰਪੀ ਨੂੰ ਵੀ, ਜਿਹੜਾ ਬੜੇ ਅਕਾਲੀ ਦਲ ਚ ਹੁੰਦਾ ਲਲਕਾਰੇ ਮਾਰਦਾ ਸੀ ਕਿ ਮੁੱਖ ਮੰਤਰੀ ਸਾਹਿਬ ਰਾਜੇ ਵੜਿੰਗ ਦੀ ਫਾਈਲ ਮੇਰੇ ਕੋਲੇ ਹੈ, ਜੇ ਤੁਹਾਡੇ ਕੋਲੇ ਨਹੀਂ ਹੈਗੀ ਤਾਂ ਮੈਂ ਤੁਹਾਨੂੰ ਸਮਝਾ ਦਿੰਦਾ, ਮੈਨੂੰ ਟਾਈਮ ਦੇ ਦਿਓ। Bhagwant Mann ਸਾਹਿਬ, Rajja Warring ਨੇ ਕਿੰਨੀਆਂ ਠੱਗੀਆਂ ਮਾਰੀਆਂ ਬਾਡੀਆਂ ਦੇ ਵਿੱਚ, ਇਹਨੂੰ ਫੜ ਕੇ ਸਿੱਟੋ ਜੇਲ੍ਹ 'ਚ। ਤੇ ਅੱਜ ਜੇ ਉਹ ਐਮਐਲਏ ਬਣ ਗਿਆ ਬੋਲਦੇ ਹੀ ਨਹੀਂ। ਕੀ ਉਹੇ ਜੀ ਹੋ ਗਿਆ, ਆਮ ਆਦਮੀ ਵਰਗਾ ਹੀ ਹੋ ਗਿਆ, ਭੋਰਾ ਵੀ ਅਕਾਲੀ ਖੂਨ ਨਹੀਂ ਰਿਹਾ ਉਹਦੇ ਵਿੱਚ ਪਾਰਟੀ ਬਦਲ ਕੇ। ਸੋ ਇਸ ਕਰਕੇ ਐਂ ਹੁਣ ਇੱਥੇ ਹਰਮੀਤ ਤੇ ਇੱਕ ਪਾਸੇ ਕਹਿੰਦੇ ਅਕਾਲੀ ਦਲ ਨੂੰ ਟਿੱਚਰਾਂ ਕਰਦੇ ਐ, ਤੇ ਦੂਜੇ ਪਾਸੇ Bhagwant Mann ਬੋਲੇ, ਕਾਂਗਰਸ ਬੋਲੇ, BJP ਬੋਲੇ, ਅਕਾਲੀ ਦਲ ਤੇ ਤੰਜ, ਅਕਾਲੀ ਦਲ ਦੇ ਖਿਲਾਫ। ਕਿਉਂ? ਕਿਉਂਕਿ ਤੁਸੀਂ ਖਹਿਰਾ ਸਾਹਿਬ ਅੱਜ ਤੁਸੀਂ ਕਿਸੇ ਵੀ ਪਿੰਡ 'ਚ ਪਤਾ ਕਰੋਗੇ ਨਾ, ਜਦੋਂ ਕਿਸੇ ਪਿੰਡ ਦੇ ਕਿਸੇ ਇਨਸਾਨ ਨੂੰ ਲੋੜ ਪੈਂਦੀ ਹੈ ਤਾਂ ਉਹ ਹੈਲਪ ਵਾਸਤੇ, ਸਹਾਇਤ ਸੇਵਾ ਸਹਾਇਤਾ ਵਾਸਤੇ ਅਕਾਲੀ ਵਰਕਰ ਕੋਲੇ ਜਾਂਦਾ, ਲੀਡਰ ਕੋਲੇ ਜਾਂਦਾ, ਚਾਹੇ ਕਚਹਿਰੀ 'ਚ ਜਾਣਾ, ਥਾਣੇ 'ਚ ਜਾਣਾ, ਹਸਪਤਾਲ 'ਚ ਜਾਣਾ ਜਾਂ ਕੋਈ ਰੌਲਾ। ਕਿਉਂ?
ਕਿਉਂਕਿ ਅਕਾਲੀ ਦਲ ਦੇ ਲੀਡਰ ਜ਼ਿੰਮੇਵਾਰ ਹੈ, ਲਿਆਕਤਵੰਦ ਹੈ, ਕਰੈਕਟਰ ਵਾਲੇ ਹੈ, ਕਿਰਦਾਰ ਵਾਲੇ ਹੈ, ਤੇ ਉਹ ਉਹਨਾਂ ਦੇ ਮਨ 'ਚ ਸਰਬੱਤ ਦੇ ਭਲੇ ਦਾ ਸੰਕਲਪ ਚੱਲਦਾਗਾ। ਚਾਹੇ ਕਲੱਬ ਦੀ ਵਲੰਟੀਅਰੀ ਕਰਨੀ ਹੈ, ਚਾਹੇ ਗੁਰਦੁਆਰੇ ਦੀ ਸੇਵਾ ਕਰਨੀ ਹੈ, ਚਾਹੇ ਕਿਸਾਨ ਯੂਨੀਅਨ 'ਚ ਜਾਣਾਗਾ, ਮਤਲਬ ਸੋਸ਼ਲ ਨੇ ਅਕਾਲੀ ਦਲ ਦੇ ਵਰਕਰ, ਇਸ ਕਰਕੇ ਲੋਕ ਉਹਨਾਂ ਨਾਲ ਲੱਗੇ ਹੋਏ ਹੈ। ਪਰ ਇਹਨਾਂ ਨੇ ਕਿਰਦਾਰ ਕੁਸ਼ੀਆਂ ਕਰਨ ਦੀ ਕੋਸ਼ਿਸ਼ ਕੀਤੀ ਸੀ ਤੇ ਲੋਕਾਂ ਸਾਹਮਣੇ ਸੱਚ ਕੂੜ ਨਖੁੱਟੇ ਨਾਨਕਾ ਓੜਕ ਸੱਚ ਰਹੀ, ਸੱਚ ਸਾਹਮਣੇ ਆਉਣਾ ਹੀ ਹੈ, ਅਖੀਰ ਸੱਚ ਬੜਾ ਚਿਰ ਦਬਾਇਆ ਨਹੀਂ ਦਬਦਾ। ਸੋ ਸੱਚ ਸਾਹਮਣੇ ਆ ਗਿਆ ਤੇ ਲੋਕ ਇਸ ਕਰਕੇ ਚੱਲੇ ਐ। ਤਰਨ ਤਾਰਨ ਤੋਂ ਸ਼ੁਰੂਆਤ ਹੋ ਗਈ, ਤੁਸੀਂ ਵੇਖਿਓ ਕਿ ਇੱਥੋਂ ਹੀ ਪੰਥ ਦੀ ਏਡੀ ਵੱਡੀ ਲਹਿਰ ਚੱਲਣੀ ਹੈ ਕਿ ਸਤਾਈ ਉਡੀਕਣਗੇ ਲੋਕ ਕਿ ਕਦੋਂ ਸਤਾਈ ਆਏ, ਇਹ ਦਿੱਲੀ ਵਾਲੇ ਪੰਜਾਬ 'ਚ ਵੜਨੋਂ ਹਟ ਜਾਣਗੇ। ਜੇ ਲੋਕ ਆ ਗਿਆਰਾਂ ਤਰੀਕ ਨੂੰ ਤੱਕੜੀ ਦਾ ਬਟਨ ਦਬਾ ਕੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਬੀਬਾ ਸੁਖਵਿੰਦਰ ਕੌਰ ਰੰਧਾਵਾ ਨੂੰ ਜਿਤਾਉਣ ਤੇ ਨਾਲ ਪੰਥ ਦਾ ਵੀ ਮਾਣ, ਪੰਜਾਬ ਦਾ ਵੀ ਮਾਣ, ਕੌਮ ਦਾ ਵੀ ਮਾਣ, ਤੇ ਦਿੱਲੀ ਦੀਆਂ ਉਹ ਤਾਕਤਾਂ, ਉਹ ਫੋਰਸਾਂ, ਚਾਹੇ ਕਾਂਗਰਸ ਹੈ ਚਾਹੇ ਆਮ ਆਦਮੀ ਹੈ, ਤਾਂ ਲੋਕਾਂ ਨੂੰ ਪਤਾ ਲੱਗ ਜੂ ਕਿ ਕਿਉਂ ਪੰਜਾਬ ਦੇ ਨੌਜਵਾਨ ਕਹਿੰਦੇ ਐ ਕਿ ਧੌਣ ਉੱਚੀ ਕਰਕੇ ਜਿਉਣਾ ਜਾਣਦੇ ਗੱਭਰੂ ਪੰਜਾਬ ਦੇ, ਧੌਣ ਉੱਚੀ ਇਸ ਕਰਕੇ ਜਿਉਂਦੇ ਨੇ ਕਿ ਉਹ ਆਪਣੇ ਕੁਰਬਾਨੀ ਵਾਲੇ ਪਰਿਵਾਰਾਂ ਨੂੰ ਯਾਦ ਰੱਖਦੇ ਆ।
ਜੇ ਪੰਥਕ ਮੁਕਾਬਲਾ ਦੇਖੀਏ ਤਾਂ ਪੰਥਕ ਮੁਕਾਬਲੇ ਦੇ ਵਿੱਚ ਫਿਰ ਸਾਹਮਣੇ ਵੀ ਸੁਧੀਰ ਸੂਰੀਕਾਂਡ ਵਾਲੇ ਸੰਦੀਪ ਸਨੀ ਦਾ ਭਰਾ ਮਨਦੀਪ ਸਿੰਘ ਆ, ਉਹਨਾਂ ਦੇ ਨਾਲ ਸਿਮਰਨਜੀਤ ਸਿੰਘ ਮਾਨ ਨੇ ਉਹਨਾਂ ਦਾ ਸਮਰਥਨ ਦਿੱਤਾ, ਵਾਰਸ ਪੰਜਾਬ ਜਥੇਬੰਦੀ ਨੇ ਐਮਪੀ ਖਡੂਰ ਸਾਹਿਬ ਤੋਂ ਅੰਮ੍ਰਿਤਪਾਲ ਸਿੰਘ ਨੇ ਉਹਨਾਂ ਦਾ ਸਾਥ ਦਿੱਤਾ। ਜੇ ਗੱਲ ਪੁਨਰ ਸੁਰਜੀਤ ਅਕਾਲੀ ਦਲ ਦੀ ਕਰੀਏ ਤਾਂ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੇ ਉਹਨਾਂ ਦਾ ਸਾਥ ਦਿੱਤਾ, ਹੋਰ ਵੀ ਕਈ ਪੰਥਕ ਧਿਰਾਂ ਨੇ ਉਹਨਾਂ ਦਾ ਸਾਥ ਦਿੱਤਾ, ਫਿਰ ਪੰਥਕ ਮੁਕਾਬਲਾ ਉਹਨਾਂ ਦੇ ਨਾਲ ਵੀ ਹੋਊਗਾ।
ਨਹੀਂ, ਮਨਦੀਪ ਸਿੰਘ ਸਤਿਕਾਰਯੋਗ ਹੈ, ਪਰ ਜਦੋਂ ਠੀਕ ਹੈ ਉਹਨਾਂ ਦੇ ਭਰਾ ਭਾਈ ਸਣੀ ਨੇ ਕੁਰਬਾਨੀ ਕੀਤੀ ਹੈ, ਕਿ ਜਦੋਂ ਨਾਲ ਪ੍ਰੋਫੈਸਰ ਪ੍ਰੇਮ ਸਿੰਘ ਚੰਦੂ ਮਾਜਰਾ ਖੜਾ ਹੁੰਦਾ ਤਾਂ ਲੋਕ ਸੋਚਦੇ ਹੈ ਵੀ ਥੰਡਰ ਆਪਰੇਸ਼ਨ ਬਾਰੇ, ਜਾਂ ਅਕਾਲੀ ਦਲ 'ਚ ਆਪਾਂ ਕਹਿੰਦੇ ਸੀ ਵੀ ਜਿਹੜੇ ਇਹ ਲੋਕ ਕਹਿੰਦੇ ਆ ਵੀ ਸਾਡੀਆਂ ਜੇਲਾਂ ਨੇ, ਤੇ ਦੂਜੇ ਪਾਸੇ ਮਨਪ੍ਰੀਤ ਇਆਲੀ ਵਰਗੇ ਜਿਹੜੇ ਅਕਾਲੀ ਦਲ ਦੇ ਨਹੀਂ ਹੋਏ, ਜਿਸ ਅਕਾਲੀ ਦਲ ਨੇ ਇਸ ਪਿੱਛੇ ਤੁਹਾਨੂੰ ਪਤਾ ਹੈ ਕਿ ਚਿੱਟੇ ਦਾ ਸ਼ਬਦ ਦਾਖਾਂ ਹਲਕੇ ਤੋਂ ਸ਼ੁਰੂ ਹੋਇਆ ਸੀ, ਜੇ ਤੁਹਾਡੀ ਨੌਲੇਜ ਹੋਵੇ, ਜਿਹਦਾ ਖਮਿਆਜਾ ਅਕਾਲੀ ਦਲ ਨੂੰ ਚੌਦਾਂ 'ਚ ਵੀ ਭੁਗਤਣਾ ਪਿਆ, ਦਾਖਾਂ 'ਚ ਅਕਾਲੀ ਦਲ ਨੂੰ ਸਤਾਰਾਂ 'ਚ ਵੀ ਭੁਗਤਣਾ ਪਿਆ, ਦਾਖਾਂ 'ਚ ਅਕਾਲੀ ਦਲ ਨੂੰ ਉੱਨੀ 'ਚ ਵੀ ਭੁਗਤਣਾ ਪਿਆ ਦਾਖਾਂ 'ਚ। ਸੋ ਦੂਜੇ ਪਾਸੇ ਜਿਹੜੇ ਉਹ ਸਾਬਕਾ ਜਥੇਦਾਰ ਕਹਿੰਦੇ ਸਾਡੀ ਦਿੱਲੀ ਨਾਲ ਯਾਰੀਆਂ ਨੇ, ਉਹ ਤਾਂ ਕਦੇ ਘੁਸਪੈਠ ਤਾਂ ਨਹੀਂ ਕਰ ਰਹੇ ਪੰਥ ਦੇ ਵਿੱਚ ਕਮਜ਼ੋਰ ਕਰਨ ਦੀਆਂ। ਸੋ ਇਸ ਕਰਕੇ ਸਤਿਕਾਰ ਹੈ, ਸਨਮਾਨ ਹੈ, ਪਰ ਲੋਕ ਬੁੱਝੀ ਬੈਠੇ ਹੈ ਕਿ ਪੰਥ ਦੀ ਲੜਾਈ ਇੱਕ ਸੌ ਚਾਰ ਸਾਲ ਤੋਂ ਸ਼੍ਰੋਮਣੀ ਅਕਾਲੀ ਦਲ ਲੜ ਰਿਹਾ ਗਾ, ਜਿਹਦੇ ਕੋਲੇ ਪੂਰੀ ਪੰਥ ਨੂੰ ਪਤਾ ਕਿ ਵਿਰਾਸਤ ਉਸ ਕੋਲ ਹੀ ਹੁੰਦੀ ਹੈ ਕਿ ਜਿਸ ਦੀ ਪੁਰਾਣੀ ਹਿਸਟਰੀ ਹੋਵੇ, ਰਿਕਾਰਡ ਹੋਵੇ, ਤੇ ਜਿਹੜਾ ਸੋ ਕਾਲਡ ਹੁੰਦੇ ਆ ਕਿ ਅਸੀਂ ਆਹ ਪ੍ਰਾਪਰਟੀ ਬਣਾ ਲਈ, ਉਹ ਵੱਖਰੀ ਹੁੰਦੀ ਹੈ। ਸੋ ਇਸ ਕਰਕੇ ਕੁਝ ਲੋਕ ਘੁਸਪੈਠ ਕਰਨ ਵੀ ਆ ਜਾਂਦੇ ਆ ਪੰਥ ਦੇ ਵਿੱਚ, ਸ਼ਰਾਰਤ ਕਰਨ। ਠੀਕ ਹੈ, ਸਤਿਕਾਰ ਹੈ ਮਨਦੀਪ ਸਿੰਘ ਹੋਰਾਂ ਦਾ, ਉਹ ਹੈਗੇ ਨੇ, ਪਰ ਜਦੋਂ ਇਹੋ ਜਿਹੇ ਚਿਹਰੇ ਪ੍ਰੋਫੈਸਰ ਪ੍ਰੇਮ ਸਿੰਘ ਚੰਦੂ ਮਾਜਰੇ ਵਰਗੇ ਜਾਂ ਆਪਾਂ ਹੋਰ ਵੇਖਦੇ ਹਾਂ ਜਿਹੜੇ ਸਰਸੇ ਵਾਲੇ ਡੇਰੇ ਦੇ ਵਿੱਚ ਜਾ ਕੇ ਕਹਿੰਦੇ ਆ ਕਿ ਅਸੀਂ ਬਾਬਾ ਜੀ ਦਾ ਆਸ਼ੀਰਵਾਦ ਲੈਣ ਆਏ ਆ, ਵੋਟਾਂ ਲੈਣ ਨਹੀਂ ਆਏ, ਵੀਡੀਓ ਚੱਲ ਰਹੀਆਂ, ਉਹ ਜਦੋਂ ਮਨਦੀਪ ਸਿੰਘ ਨਾਲ ਖੜੇ ਹੁੰਦੇ ਆ ਤਾਂ ਸ਼ੰਕਾ ਪੈਦਾ ਹੁੰਦੀ।
ਪਹਿਲਾਂ ਤਾਂ ਤੁਹਾਡੀ ਪਾਰਟੀ ਤੋਂ ਹੀ ਉਮੀਦਵਾਰ ਵੀ ਰਹੇ ਰਹਿ ਚੁੱਕੇ ਆ, ਐਮਪੀ ਚੋਣਾਂ ਲੜੀਆਂ, ਐਮਐਲਏ ਚੋਣਾਂ ਲੜੀਆਂ, ਤੁਹਾਡੀ ਪਾਰਟੀ ਤੋਂ ਹੀ ਲੜੀਆਂ।
ਤਾਂ ਹੀ ਤਾਂ ਸਾਨੂੰ ਨੁਕਸਾਨ ਹੋਇਆ, ਤਾਂ ਹੀ ਤਾਂ ਸੰਗਤ ਗੱਲਾਂ 'ਚ ਗੁੰਮਰਾਹ ਹੋਈ ਕਿ ਜਦੋਂ ਵੇਖਦੇ ਆ ਉਹ ਲੋਕਾਂ ਦੀਆਂ ਵੀਡੀਓ, ਵੇਖਦੇ ਆ ਲੋਕਾਂ ਦਾ ਉਹ ਕਿਰਦਾਰ ਤੇ ਕੁਛ ਸਾਰਾ ਕੁਛ, ਇਸੇ ਕਰਕੇ ਤੁਹਾਡਾ ਨੁਕਸਾਨ ਹੋਇਆ ਸੀ। ਤੇ ਹੁਣ ਪ੍ਰਮਾਤਮਾ ਨੇ ਕਿਰਪਾ ਕੀਤੀ ਹੈ, ਨਵੇਂ ਨੌਜਵਾਨ ਗੁਰਸਿੱਖ ਨੌਜਵਾਨ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਦੇ ਵਿੱਚ ਚੱਲੇ ਨੇ ਤੇ ਧਰਮੀ ਫੌਜੀ ਚੋਣ ਲੜ ਰਿਹਾ। ਤੁਸੀਂ ਵੇਖਿਓ ਵੱਖਰਾ ਨਜ਼ਾਰਾ ਪੰਥ ਦਾ, ਕੌਮ ਦਾ ਆਉਂਦਾ। ਸੋ ਇਹੀ ਤਾਂ ਕਹਿੰਦੇ ਆ ਕਿ ਇਹ ਤਾਂ ਚੰਗਾ ਹੋਇਆ ਕਿ ਇਹੋ ਜਿਹੇ ਲੋਕ ਪਰਾਂ ਚਲੇ ਗਏ, ਪਰ ਮੈਂ ਸਮਝਦਾ ਲੋਕ ਬੁੱਝੀ ਬੈਠੇ ਆ, ਲੋਕ ਸਮਝੀ ਬੈਠੇ ਆ ਕਿ ਸਮੇਂ-ਸਮੇਂ ਦੇ ਵਿੱਚ ਇਹ ਹੁੰਦਾ। ਤੇ ਪਰ ਅੱਜ ਲੋਕ ਸ਼੍ਰੋਮਣੀ ਅਕਾਲੀ ਦਲ ਦੀ ਉਡੀਕ ਕਰ ਰਹੇ ਆ ਬੇਸਬਰੀ ਨਾਲ ਕਿ ਕਦੋਂ ਅਸੀਂ ਬੀਬੀ ਸੁਖਵਿੰਦਰ ਕੌਰ ਰੰਧਾਵਾ ਨੂੰ ਤਰਨਤਾਰਨ ਦੀ ਬਾਗਡੋਰ ਦਈਏ। ਤੇ ਵਿਧਾਨ ਸਭਾ ਦੇ ਵਿੱਚ ਜਦੋਂ ਬੀਬੀ ਸੁਖਵਿੰਦਰ ਕੌਰ ਰੰਧਾਵਾ ਜਾਊਗੀ ਤਾਂ ਗਾਂਧੀ ਪਰਿਵਾਰ ਤੇ ਦਿੱਲੀ ਤਖਤ ਵੇਖੂ ਕਿ ਇਹ ਉਹ ਪਰਿਵਾਰ ਹੈ ਜਿਨ੍ਹਾਂ ਨੇ ਚੁਰਾਸੀ ਦੇ ਵਿੱਚ ਕੌਮ ਦੀ ਪੱਖ ਪੱਗ ਰੱਖੀ ਸੀ, ਆਪਣੀ ਨੌਕਰੀ ਛੱਡ ਕੇ ਕੌਮ ਵਾਸਤੇ, ਧਰਮ ਵਾਸਤੇ ਸ਼ਹੀਦ ਹੋਣ ਚੱਲ ਪਏ ਸੀ।
ਸਮਾਂ ਦੇਣ ਦੇ ਲਈ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ। ਖੈਰ।
ਸੋ ਸਾਡੇ ਨਾਲ ਐਸਜੀਪੀਸੀ ਮੈਂਬਰ ਗੁਰਪ੍ਰੀਤ ਸਿੰਘ ਝੱਬਰ ਮੌਜੂਦ ਸੀ, ਜਿਨ੍ਹਾਂ ਨੇ ਪੂਰੀ ਖੁੱਲ੍ਹ ਕੇ ਗੱਲਬਾਤ ਕੀਤੀ ਹੈ ਤੇ ਜੋ ਵੀ ਅੱਜ ਤਰਨ ਤਾਰਨ ਦੇ ਵਿੱਚ ਜਿਸ ਪੀਕ ਤੇ ਜਿਹੜੀ ਉਹਨਾਂ ਦੇ ਵੱਲੋਂ ਚੋਣ ਕੰਪੇਨ ਹੈ ਜਿਹੜੀ ਉਹ ਕੀਤੀ ਜਾ ਰਹੀ ਹੈ, ਉਸ ਸਾਰੇ ਬਾਰੇ ਵਿਚਾਰ ਵਟਾਂਦਰਾ ਕੀਤਾ। ਤੁਹਾਨੂੰ ਇਹ ਵਿਚਾਰ ਚਰਚਾ ਕਿੱਦਾਂ ਦੀ ਲੱਗੀ, ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ।